ਖਬਰ 24/7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਆਓ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ, ਹਿਜ਼ਬੁੱਲਾ ਦਾ ਕਹਿਣਾ ਹੈ ਕਿ ਇਸ ਨੇ ਦੱਖਣੀ ਲਬਨਾਨ ਦੇ ਮਰੂਨ ਅਲ ਰਾਸ ਪਿੰਡ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਇਜ਼ਰਾਈਲੀ ਫੌਜਾਂ ਦੇ ਖਿਲਾਫ ਇੱਕ ਬੰਬ ਵਿਸਫੋਟ ਕੀਤਾ ਹੈ।
ਇਹ ਲਗਾਤਾਰ ਜਿਹੜੀਆਂ ਖਬਰਾਂ ਉੱਥੋਂ ਆ ਰਹੀਆਂ ਨੇ ਲਿਬਨਾਨ ਤੇ ਇਜ਼ਰਾਈਲ ਦੇ ਬਾਰਡਰ ਤੋਂ, ਉਹਦੇ ਵਿੱਚ ਕਾਫੀ ਸਾਰੀਆਂ ਨਿੱਕੀਆਂ ਨਿੱਕੀਆਂ ਖਬਰਾਂ ਨੇ। ਉਹਦੇ ਵਿੱਚ ਇਹ ਕਿਹਾ ਗਿਆ ਕਿ ਇਜ਼ਰਾਈਲ ਨੇ ਬਰੂਤ ਦੇ ਉੱਤੇ ਨਵੇਂ ਹਵਾਈ ਹਮਲੇ ਵੀ ਸ਼ੁਰੂ ਕਰ ਦਿੱਤੇ ਆ ਤੇ ਮੱਧ ਬਰੂਤ ਨੂੰ ਨਿਸ਼ਾਨਾ ਬਣਾ ਕੇ ਇਜ਼ਰਾਈਲੀ ਹਵਾਈ ਹਮਲਿਆਂ ਵਿੱਚ ਘੱਟੋ ਘੱਟ 9 ਲੋਕ ਜਿਹੜੇ ਆ ਉਹ ਪਿਛਲੇ 24 ਘੰਟਿਆਂ 'ਚ ਮਾਰੇ ਗਏ ਆ ਤੇ 14 ਲੋਕ ਜਿਹੜੇ ਆ ਉਹ ਜ਼ਖਮੀ ਹੋਏ ਆ। ਤਿੰਨ ਮਿਜ਼ਾਈਲਾਂ ਲਬਨਾਨ ਦੀ ਰਾਜਧਾਨੀ ਦੇ ਉੱਤਰ ਉਪਨਗਰ ਆ ਦਰਿਆ, ਉਹਦੇ ਵਿੱਚ ਮਾਰੀਆਂ ਨੇ ਇਜ਼ਰਾਈਲ ਨੇ। ਲਬਨਾਨੀ ਫੌਜ ਦਾ ਕਹਿਣਾ ਹੈ ਕਿ ਦੱਖਣੀ ਲਬਨਾਨ ਦੇ ਤਾਇਬੇਹ ਸ਼ਹਿਰ ਵਿੱਚ ਲਬਨਾਨੀ ਰੈੱਡ ਕਰਾਸ ਦੇ ਨਾਲ ਬਚਾਅ ਤੇ ਲੋਕਾਂ ਨੂੰ ਬਾਹਰ ਕੱਢਣ ਦਾ ਮਿਸ਼ਨ ਪੂਰਾ ਕਰਦਾ ਹੋਏ ਇੱਕ ਉਹਨਾਂ ਦਾ ਜਿਹੜਾ ਫੌਜੀ ਸੀਗਾ ਉਹ ਇਜ਼ਰਾਈਲੀ ਹਮਲੇ 'ਚ ਮਾਰਿਆ ਗਿਆ ਤੇ ਇੱਕ ਹੋਰ ਜ਼ਖਮੀ ਹੋ ਗਿਆ। ਹਿਜ਼ਬੁੱਲਾ ਨੇ ਉੱਤਰੀ ਇਜ਼ਰਾਈਲ ਵਿੱਚ ਇਜ਼ਰਾਈਲੀ ਸੈਨਿਕਾਂ ਤੇ ਫੌਜੀ ਟਿਕਾਣਿਆਂ ਤੇ ਲਗਭਗ 20 ਮਿਜ਼ਾਈਲਾਂ, ਰਾਕਟ ਤੇ ਤੋਪਖਾਨੇ ਦੇ ਹਮਲੇ ਕੀਤੇ ਹਨ। ਤੇ ਲਬਨਾਨ ਦੀ ਰਾਜਧਾਨੀ ਦੇ ਵਿੱਚ ਇਜ਼ਰਾਈਲ ਦੇ ਹਮਲੇ ਦੇ ਵਿੱਚ ਇੱਕ ਟੈਲੀਵਿਜ਼ਨ ਚੈਨਲ ਦੇ ਬੈਲਜੀਅਮ ਦਾ ਸੀਗਾ ਪੱਤਰਕਾਰ ਉਹ ਵੀ ਜ਼ਖਮੀ ਹੋ ਗਏ ਆ।
ਜੀ,
ਜਿਹੜਾ ਸਿਹਤ ਮੰਤਰਾਲਾ ਹੈ ਉੱਥੋਂ ਦਾ, ਉਹਨਾਂ ਨੇ ਕਿਹਾ ਕਿ ਗਾਜ਼ਾ ਪੱਟੀ ਦੇ ਉੱਤੇ ਇਜ਼ਰਾਈਲੀ ਹਮਲਿਆਂ 'ਚ ਪਿਛਲੇ 24 ਘੰਟਿਆਂ 'ਚ 99 ਫਲਸਤੀਨੀ, ਜਿਹੜੇ 9 ਸੀ ਉਹ ਲਬਨਾਨ ਸੀਗੇ ਤੇ 99 ਫਲਸਤੀਨੀ ਜਿਹੜੇ ਆ ਉਹ ਗਾਜ਼ਾ ਪੱਟੀ 'ਚ ਮਾਰੇ ਗਏ ਤੇ 169 ਜ਼ਖਮੀ ਵੀ ਹੋਏ ਆ।
ਜੀ, ਇਰਾਨ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਇਸਮਾਇਲ ਬਗਾਈ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਇਰਾਨ ਨੇ ਇਜ਼ਰਾਈਲ ਤੇ ਹਮਲੇ ਦੀ G7 ਨਿੰਦਾ ਦਾ ਜਵਾਬ ਦਿੰਦੇ ਹੋਏ ਕਿਹਾ ਹੈ ਕਿ ਇਹ ਪੱਖਪਾਤੀ ਤੇ ਗੈਰ ਜ਼ਿੰਮੇਵਾਰਾਨਾ ਹੈ।
ਇਹ G7 ਆਪਾਂ ਜਾਣਦੇ ਹਾਂ ਕਿ ਅਮੀਰ ਦੇਸ਼ਾਂ ਦਾ ਇੱਕ ਸੰਗਠਨ ਹੈ ਜਿਹਦੇ ਵਿੱਚ ਸਾਡਾ ਮੁਲਕ ਕੈਨੇਡਾ ਵੀ ਸ਼ਾਮਲ ਆ। ਉਹਨਾਂ ਨੇ ਨਿੰਦਾ ਮਤਾ ਇੱਕ ਪਾਸ ਕੀਤਾ ਸੀਗਾ ਆਪਣੀ ਮੀਟਿੰਗ ਦੇ ਵਿੱਚ ਕੱਲ ਕਿ ਈਰਾਨ ਨੇ ਜਿਹੜਾ ਇਹ ਹਮਲਾ ਕੀਤਾ ਇਜ਼ਰਾਈਲ ਤੇ ਬਿਲਕੁਲ ਗਲਤ ਆ ਤੇ ਅਸੀਂ ਉਹਦੀ ਸਵੈ ਰੱਖਿਆ ਦਾ ਜਿਹੜਾ ਉਹਦਾ ਹੱਕ ਆ ਉਹਦੇ ਨਾਲ ਖੜੇ ਆ। ਤੇ ਹੁਣ ਜਿਹੜਾ ਵਿਦੇਸ਼ ਮੰਤਰਾਲਾ ਹੈ ਇਰਾਨ ਦਾ, ਉਹਨਾਂ ਨੇ ਇਹਨਾਂ ਦੀ ਨਿੰਦਾ ਕੀਤੀ ਆ। ਉਹਨਾਂ ਨੇ ਕਿਹਾ ਕਿ ਇਹ ਬਿਲਕੁਲ ਪੱਖਪਾਤੀ ਹੈ ਤੇ ਗੈਰ ਜ਼ਿੰਮੇਵਾਰਾਨਾ ਹੈ।
ਜੀ।
ਇਰਾਨ ਦੇ ਸਰਕਾਰੀ ਮੀਡੀਆ ਨੇ ਦੱਸਿਆ ਕਿ ਬਰਲਿਨ ਤੇ ਵਿਆਨਾ ਵੱਲੋਂ ਇਜ਼ਰਾਈਲ ਉੱਤੇ ਇਰਾਨ ਦੇ ਹਮਲੇ ਦੇ ਵਿਰੋਧ ਵਿੱਚ ਇਰਾਨ ਨੇ ਉਹਨਾਂ ਦੇ ਜਿਹੜੇ ਉੱਥੇ ਰਾਜਦੂਤ ਨੇ ਉਹਨਾਂ ਨੂੰ ਤਲਬ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਜਰਮਨੀ ਤੇ ਆਸਟਰੀਆ ਦੇ ਰਾਜਦੂਤਾਂ ਨੂੰ ਤਲਬ ਕੀਤਾ। ਉਹਨਾਂ ਸਾਰੇ ਮੁਲਕਾਂ ਨੂੰ ਕਿਹਾ ਕਿ ਤੁਸੀਂ ਜਿਹੜੀ ਹੱਕ ਸੱਚ ਦੀ ਗੱਲ ਉਹ ਨਹੀਂ ਕਰ ਰਹੇ। ਤੁਸੀਂ ਪੱਖਪਾਤੀ ਰਵੱਈਆ ਤੁਹਾਡੇ ਮੁਲਕਾਂ ਦਾ ਤੇ ਤੁਸੀਂ ਗੈਰ ਜ਼ਿੰਮੇਵਾਰੀ ਵਾਲਾ ਜਿਹੜਾ ਕੰਮ ਹੈ, ਵਿਖਾਵਾ ਉਹ ਕਰ ਰਹੇ ਹੋ।
ਜੀ, ਈਰਾਨ ਦੇ ਵਿੱਚ ਬ੍ਰਿਟੇਨ ਦੇ ਸਾਬਕਾ ਰਾਜਦੂਤ ਰਿਚਰਡ ਡਾਲਟਨ ਦਾ ਕਹਿਣਾ ਹੈ ਕਿ ਪੱਛਮ ਤੋਂ ਇਜ਼ਰਾਈਲ ਦਾ ਸਮਰਥਨ ਸੰਘਰਸ਼ ਨੂੰ ਘੱਟ ਕਰਨ ਦੇ ਵਿਰੁੱਧ ਕੰਮ ਕਰ ਰਿਹਾ ਹੈ।
ਇਹ ਈਰਾਨ ਵਿੱਚ ਪਹਿਲਾਂ ਹੁੰਦੇ ਸੀਗੇ ਜੀ ਰਾਜਦੂਤ ਡਾਲਟਨ ਹਰੀ, ਉਹਨਾਂ ਦਾ ਇੱਕ ਬੜਾ ਬਿਆਨ ਆਇਆ, ਬੜਾ ਨੱਪਿਆ ਤੁਲਿਆ, ਬਹੁਤ ਵਧੀਆ ਬਿਆਨ ਆ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਜਿਹੜੇ ਪੂਰੇ ਪੱਛਮੀ ਦੇਸ਼ ਆ, ਜਿੱਦਾਂ ਅਸੀਂ ਕਿਹਾ ਜਿਹੜੇ ਆ ਕੰਟਰੀਜ਼ ਨੂੰ ਛੱਡ ਕੇ ਈਰਾਨ ਨੇ ਰਾਜਦੂਤ ਨੂੰ ਸੱਦਿਆ ਨਾ, ਜਿਨ੍ਹਾਂ ਨੂੰ ਕਿਹਾ ਵੀ ਤੁਸੀਂ ਪੱਖਪਾਤੀ ਵਤੀਰਾ ਕਰ ਰਹੇ ਹੋ, ਇਹਨਾਂ ਉੱਤੇ ਹੀ ਡਾਲਟਨ ਈਰਾਨ ਨੇ ਇੱਕ ਬਿਆਨ ਦਿੱਤਾ ਆ।
ਹੂੰ ਜੀ
ਉਹਨਾਂ ਨੇ ਕਿਹਾ ਕਿ ਜਿਹੜੇ ਪੱਛਮੀ ਮੁਲਕ ਆ ਨਾ, ਉਹ ਉੱਥੇ ਸਥਾਈ ਕੋਈ ਸਮਝੌਤਾ ਸਥਾਪਿਤ ਹੋਣ ਨਹੀਂ ਦੇਣਾ ਚਾਹੁੰਦੇ, ਉਹ ਉਹਦੇ ਵਿਰੁੱਧ ਕੰਮ ਕਰ ਰਹੇ ਆ ਕਿਉਂਕਿ ਉਹ ਲਗਾਤਾਰ ਇਜ਼ਰਾਈਲ ਦੀ ਪਿੱਠ ਪਿੱਛੇ ਖੜੇ ਆ।
ਜੀ। ਹੂੰ
ਉਹ ਕਹਿੰਦੇ ਆ ਕਿ ਭਾਵੇਂ ਇਜ਼ਰਾਈਲ ਫਲਸਤੀਨ ਦੇ ਅੰਦਰ ਹੋਵੇ ਤੇ ਚਾਹੇ ਬਾਕੀ ਦੁਨੀਆ 'ਚ ਹੋਵੇ, ਇਹ ਜਿਹੜੇ ਕੰਟਰੀ ਆ ਇਹ ਵਰਤਾਂਤ ਇਹ ਸਿਰਜ ਰਹੇ ਆ ਤੇ ਭਾਵਨਾ ਪੈਦਾ ਕਰ ਰਹੇ ਆ ਕਿ ਇਜ਼ਰਾਈਲ ਜੋ ਮਰਜ਼ੀ ਕਰ ਸਕਦਾ, ਜੋ ਚਾਹੁੰਦਾ ਉਹ ਕਰ ਸਕਦਾ ਆ।
ਹੂੰ ਹੂੰ ਹੂੰ
ਸੋ ਮਤਲਬ ਉਹਨੂੰ ਇੱਕ ਤਾਕਤਵਰ ਮੁਲਕ ਵਜੋਂ ਪੇਸ਼ ਕਰ ਰਹੇ ਆ ਜਾਂ ਉਹਦੇ ਅੱਗੇ ਖਲੋਂਦੇ ਨਹੀਂ ਇਹ ਲੋਕ ਤੇ ਹਮੇਸ਼ਾ ਉਹਦੀ ਪਿੱਠ ਤੇ ਜਾ ਕੇ ਖਲੋਂਦੇ ਆ।
ਹੂੰ ਜੀ।
ਉਹਨਾਂ ਨੇ ਕਿਹਾ ਕਿ ਜਿਹੜਾ ਯੂਨਾਈਟਿਡ ਨੇਸ਼ਨ ਆ, ਸੰਯੁਕਤ ਰਾਸ਼ਟਰ, ਉਹਦਾ ਵੀ ਅਪਮਾਨ ਕਰਨ ਦੀ ਹਿੰਮਤ ਜਤਾ ਸਕਦਾ।
ਹੂੰ ਹੂੰ ਜੀ।
ਆਪਾਂ ਕੱਲ ਕਾਫੀ ਸਖਤ ਸ਼ਬਦਾਂ 'ਚ ਕਿਹਾ ਸੀ ਨਾ ਕਿ ਇੱਕ ਛੋਟਾ ਜਿਹਾ ਮੁਲਕ ਹੈ ਤੇ ਜੇ ਇੱਕ ਸਰਬ ਸਾਂਝੀ ਸੰਸਥਾ ਦੇ ਉੱਤੇ ਇਦਾਂ ਦਾ ਅਟੈਕ ਕਰ ਸਕਦਾ।
ਜੀ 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 ਜੀ। ਗੋਟਾ ਸਰਕਾਰ ਨੂੰ। ਹੂੰ ਹੂੰ
ਇਹੋ ਹੀ ਗੱਲ ਡਾਕਟਰ ਨੇ ਕਹੀ ਆ ਕਿ ਉਹਨੂੰ ਇੰਨੀ ਖੁੱਲ੍ਹ ਆ ਕਿ ਉਹ UNO ਦੇ ਸੈਕਟਰੀ ਜਨਰਲ ਦਾ ਵੀ ਅਪਮਾਨ ਕਰ ਸਕਦਾ ਤੇ ਯੂਨਾਈਟਿਡ ਕਿੰਗਡਮ ਤੇ ਇਜ਼ਰਾਈਲ ਦੇ ਯੂਰਪੀ ਭਾਈਵਾਲ ਜਿਹੜੇ ਨੇ ਉਹਨਾਂ ਤੋਂ ਸਹਾਇਤਾ ਵੀ ਲੈ ਸਕਦਾ, ਧੱਕੇ ਨਾਲ ਸਹਾਇਤਾ ਲੈ ਸਕਦਾ ਵੀ ਮੈਨੂੰ ਇੰਨੀ ਸਹਾਇਤਾ ਹੋਰ ਦਿਓ।
ਹੂੰ ਜੀ। ਹੂੰ
ਤੇ ਉਹਨਾਂ ਨੇ ਕਿਹਾ ਕਿ ਜਿਹੜੇ ਉੱਥੇ ਵਿਚਾਰੇ ਫਸੇ ਹੋਏ ਲੋਕ ਆ ਉਹਨਾਂ ਦੀਆਂ ਜ਼ਰੂਰਤਾਂ ਨੂੰ ਅਣਗੌਲਿਆ ਕਰ ਸਕਦਾ ਉਹ, ਤੇ ਜਿਹੜੀਆਂ ਸ਼ਰਤਾਂ ਆਪਣੇ ਵੱਲੋਂ ਲਾਉਂਦਾ ਆ ਕਿ ਉਹ ਦੂਜਿਆਂ ਪ੍ਰਤੀ ਉਹਦਾ ਵਤੀਰਾ ਕੁਝ ਹੋਰ ਆ।
ਹੂੰ
ਉਹ ਇਹ ਵੀ ਜ਼ਰੂਰੀ ਨਹੀਂ ਕਿ ਜਿਹੜੇ ਮੁਲਕ ਕਹਿੰਦੇ ਆ ਕਿ ਤੂੰ ਸਮਝੌਤਾ ਕਰ ਤੇ ਉਹਨਾਂ ਦਾ ਜਵਾਬ ਵੀ ਦੇਵੇ, ਯਾਨੀ ਕਿ ਉਹਨੂੰ ਇੱਕ ਤਾਕਤਵਰ ਮੁਲਕ ਵਜੋਂ ਜਿਹੜਾ ਵਾ ਉਹ ਪੇਸ਼ ਕਰ ਰਹੇ ਆ।
ਜੀ ਜੀ।
ਔਰ ਡਾਕਟਰ ਨੇ ਕਿਹਾ ਕਿ ਜੇ ਉੱਥੇ ਸਥਾਈ ਸ਼ਾਂਤੀ ਕਰਨੀ ਆ, ਦੁਨੀਆ ਚਾਹੁੰਦੀ ਆ, ਤਾਂ ਫਿਰ ਉਹਨਾਂ ਨੂੰ ਫਲਸਤੀਨੀ ਆਜ਼ਾਦ ਰਾਜ ਦੀ ਸਥਾਪਨਾ ਬਾਰੇ ਪਹਿਲਾਂ ਗੱਲ ਕਰਨੀ ਚਾਹੀਦੀ ਆ।
ਹੂੰ ਹੂੰ
ਤੇ ਡਾਲਟਨ ਨੇ ਕਿਹਾ ਕਿ ਜਿਹੜੇ ਲੋਕ ਨੇ ਪੱਛਮ ਵਿੱਚ ਬੈਠੇ ਹੋਏ, ਜਿਹੜੀਆਂ ਉੱਥੋਂ ਦੀਆਂ ਹਕੂਮਤਾਂ ਜੋ ਕਰ ਰਹੀਆਂ ਨੇ ਉਹਦੇ ਖਿਲਾਫ ਹੋ ਰਹੇ ਨੇ, ਲੋਕਾਂ ਦੀ ਰਾਏ ਜਿਹੜੀ ਹੈ ਇਜ਼ਰਾਈਲ ਦੇ ਵਿਰੁੱਧ ਬਣਦੀ ਜਾ ਰਹੀ ਹੌਲੀ ਹੌਲੀ, ਕਿਉਂਕਿ ਇਜ਼ਰਾਈਲ ਤੇ ਆਪਣੀ ਲੜਾਈਆਂ ਲੜ ਰਿਹਾ।
ਹੂੰ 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 ਹੂੰ
ਤੇ ਉਹ ਕਹਿੰਦੇ ਮੇਰਾ ਮੰਨਣਾ ਆ ਕਿ ਇਜ਼ਰਾਈਲ ਦੀ ਕਾਰਵਾਈ ਕਾਰਨ ਜਿਹੜਾ ਰਾਏ ਆ ਲੋਕਾਂ ਦੀ ਉਹ ਇਜ਼ਰਾਈਲ ਦੇ ਵਿਰੁੱਧ ਹੋ ਗਈ ਆ।
ਹੂੰ ਜੀ।
ਤੇ ਇਜ਼ਰਾਈਲ ਦੁਆਰਾ ਬੁਨਿਆਦੀ ਮਨੁੱਖੀ ਹੱਕਾਂ ਦੇ ਅਧਿਕਾਰਾਂ ਤੋਂ ਇਨਕਾਰ ਕੀਤਾ ਜਾ ਰਿਹਾ ਬਾਰ-ਬਾਰ।
ਹੂੰ
ਉਹਨਾਂ ਨੇ ਕਿਹਾ ਕਿ ਉਹ ਇਜ਼ਰਾਈਲ ਨੇ ਉਹਨਾਂ ਅਧਿਕਾਰਾਂ ਤੋਂ ਦੂਜਿਆਂ ਨੂੰ ਦੇਣ ਤੋਂ ਇਨਕਾਰ ਕੀਤਾ ਜਿਹੜਾ ਆਪਣੇ ਲਈ ਦਾਅਵਾ ਕਰਦਾ ਕਿ ਮੇਰੇ ਮਨੁੱਖੀ ਅਧਿਕਾਰ ਆ, ਤੇ ਦੂਜਿਆਂ ਨੂੰ ਉਹ ਮਨੁੱਖ ਜਿਹੜਾ ਉਹ ਗਿਣਦਾ ਹੀ ਨਹੀਂਗਾ।
ਹੂੰ ਹੂੰ
ਸੋ ਇਹ ਕਹਿੰਦੇ ਆ ਕਿ ਇਹ ਜਿਹੜਾ ਵਰਤਾਂਤ ਸਿਰਜ ਰਹੇ ਆ ਰਲ ਕੇ ਪੱਛਮੀ ਮੁਲਕ, ਜਾਂ ਜਿਹੜੀ ਭਾਵਨਾ ਉਹ ਪ੍ਰਚਾਰ ਕਰ ਰਹੇ ਆ, ਉਹ ਇਹ ਕਰ ਰਹੇ ਕਿ ਇਜ਼ਰਾਈਲ ਬਹੁਤ ਤਾਕਤਵਰ ਮੁਲਕ ਹੈ ਤੇ ਜੋ ਮਰਜ਼ੀ ਕਰ ਸਕਦਾ।
ਜੀ। ਹੂੰ ਹੂੰ।
ਲਬਨਾਨ ਦੇ ਲਈ ਸੰਯੁਕਤ ਰਾਸ਼ਟਰ ਦੇ ਮਾਨਵਤਾਵਾਦੀ ਕੋਆਰਡੀਨੇਟਰ ਇਮਰਾਨ ਰਜ਼ਾ ਦਾ ਕਹਿਣਾ ਹੈ ਕਿ ਦੇਸ਼ ਦੇ ਵਿੱਚ ਇਜ਼ਰਾਈਲੀ ਅੱਗ ਦੇ ਅਧੀਨ ਲੋਕਾਂ ਦੀਆਂ ਮਹੱਤਵਪੂਰਨ ਜ਼ਰੂਰਤਾਂ ਵਿੱਚ ਪਾਣੀ, ਭੋਜਨ ਅਤੇ ਸੁਰੱਖਿਅਤ ਆਸਰਾ ਸ਼ਾਮਲ ਹਨ।
ਇਹ ਲਬਨਾਨ ਵਿੱਚ ਜਿਹੜੇ UNO ਦਾ ਹੈਗੇ ਆ ਜੀ ਕੋਆਰਡੀਨੇਟਰ, ਉਹਨਾਂ ਦਾ ਬਿਆਨ ਹੈ ਅਗੇਨ।
ਜੀ। ਹੂੰ
ਉਹਨਾਂ ਨੇ ਕਿਹਾ ਕਿ ਇਜ਼ਰਾਈਲ ਅੱਗ ਵਰ੍ਹਾ ਰਿਹਾ ਉਸ ਇਲਾਕੇ 'ਚ ਤੇ ਉੱਥੋਂ ਦੇ ਲੋਕਾਂ ਦੀਆਂ ਕੋਈ ਜ਼ਰੂਰਤਾਂ ਨੇ, ਉਹਨਾਂ ਨੂੰ ਪਾਣੀ ਚਾਹੀਦਾ, ਉਹਨਾਂ ਨੂੰ ਹਵਾ ਚਾਹੀਦੀ ਆ, ਰੋਟੀ ਚਾਹੀਦੀ ਆ, ਤੇ ਉਹ ਬਿਲਕੁਲ ਹੀ ਵਿਨਾਸ਼ ਉੱਥੇ ਜਿਹੜਾ ਲਗਾਤਾਰ ਹੋ ਰਿਹਾ।
ਹੂੰ ਹੂੰ ਹੂੰ
ਤੇ ਇੱਕ ਸਾਲ ਹੋ ਗਿਆ ਕਿ ਉੱਥੇ ਮਤਲਬ ਲੋਕ ਵਿਚਾਰੇ ਬੜੇ ਭੁੱਖ ਦੇ ਮਰੇ ਹੋਏ ਆ। ਤੇ ਉਹਨਾਂ ਨੇ ਕਿਹਾ ਪਿਛਲੇ 10 ਦਿਨਾਂ 'ਚ ਤੇ ਹੋਰ ਵੀ ਨਾਟਕੀ ਪੱਧਰ ਤੇ ਇਹਦਾ ਵਿਸਤਾਰ ਹੋ ਗਿਆ ਤੇ 10 ਲੱਖ ਲੋਕ ਜਿਹੜੇ ਆ ਉਹ ਫੇਰ ਘਰੋਂ ਬੇਘਰ ਹੋ ਚੁੱਕੇ ਆ।
ਹੂੰ ਹੂੰ ਹੂੰ
ਤੇ ਉਹਨਾਂ ਨੇ ਕਿਹਾ ਆ ਕਿ 1000 ਦੇ ਕਰੀਬ ਲੋਕ ਮਾਰੇ ਵੀ ਗਏ ਆ। ਇਹ UNO ਦੀ ਸਟੇਟਮੈਂਟ ਆ, ਮਤਲਬ ਉਹ ਮੁਲਕ ਦੀ ਨਹੀਂ ਜਿਹੜੇ ਉੱਥੋਂ ਮਾਰੇ ਗਏ ਆ।
ਹੂੰ ਜੀ।
ਤੇ ਉਹਨਾਂ ਨੇ ਕਿਹਾ ਕਿ ਜਿਹੜੇ ਇਜ਼ਰਾਈਲ ਦੇ ਹਮਲੇ ਹੋ ਰਹੇ ਆ, ਉਹ 'ਚ ਜਿਹੜੇ 1000 ਲੋਕ ਮਰੇ ਆ, ਉਹਨਾਂ 'ਚ 50% ਲੋਕ ਉਹ ਆ ਜਿਹੜੇ ਰਾਹਤ ਦੇ ਕੰਮ ਕਰਦੇ ਆ ਜਾਂ ਜਿਹੜੇ ਸਿਹਤ ਹਸਪਤਾਲਾਂ 'ਚ ਕੰਮ ਕਰ ਰਹੇ, ਕਿਉਂਕਿ ਬੰਬਾਰੀ ਹਸਪਤਾਲਾਂ ਦੇ ਉੱਤੇ ਕਰ ਰਿਹਾ ਨੋਇੰਗਲੀ ਜਾਣ ਜਾਣ ਕੇ।
ਹੂੰ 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 ਹੂੰ
ਤੇ ਉਹਨਾਂ ਨੇ ਕਿਹਾ ਕਿ ਸਾਨੂੰ ਬਹੁਤ ਸਾਰੇ ਸਰੋਤਾਂ ਦੀ ਜ਼ਰੂਰਤ ਆ, ਸਾਨੂੰ ਉੱਥੇ ਪਹੁੰਚ ਕਰਨ ਦੀ ਲੋੜ ਹੈ ਜਿਹੜੇ ਲੋਕ ਫਸੇ ਹੋਏ ਆ, ਤੇ ਇੱਕ ਸੁਰੱਖਿਅਤ ਪਹੁੰਚ।
ਹੂੰ ਹੂੰ
ਜਿਹੜੇ ਉੱਥੇ ਜਾਂਦੇ ਉਹਨਾਂ ਨੂੰ ਆਪ ਖਤਰਾ ਆ, ਉਹਨਾਂ ਨੂੰ ਤੇ ਘੱਟੋ ਘੱਟ ਜਿਹੜੇ UNO mission ਦੇ ਲੋਕ ਜਾਂਦੇ ਆ ਉਹਨਾਂ ਦੀ ਤੇ ਉਹਨਾਂ ਤੇ ਸੁਰੱਖਿਆ ਯਕੀਨੀ ਬਣਾਈ ਜਾਣੀ ਚਾਹੀਦੀ ਆ।
ਹੂੰ ਹੂੰ
ਤੇ ਉਹਨਾਂ ਨੇ ਕਿਹਾ ਕਿ ਜਿਹੜੇ ਅੰਤਰਰਾਸ਼ਟਰੀ ਮਾਨਵਵਾਦੀ ਕਾਨੂੰਨ ਨੇ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਇਜ਼ਰਾਈਲ ਨੂੰ ਵੀ, ਜਿਹੜੀ ਗੱਲ ਆਪਾਂ ਪਹਿਲਾਂ ਕਰਕੇ ਹਟੇ ਆ ਡਾਲਟਨ ਦੇ ਹਵਾਲੇ ਨਾਲ।
ਜੀ। ਹੂੰ ਹੂੰ ਹੂੰ
ਤੇ ਉਹਨਾਂ ਨੇ ਕਿਹਾ ਕਿ UNO ਦੇ ਜਿਹੜੇ ਮਿਸ਼ਨ ਆ ਉਹਨਾਂ ਨੂੰ ਸੁਰੱਖਿਅਤ ਢੰਗ ਨਾਲ ਉੱਥੇ ਕੰਮ ਕਰਨ ਦੀ ਇਜਾਜ਼ਤ ਵੀ ਹੋਣੀ ਚਾਹੀਦੀ ਆ।
ਬੈਂਕ ਆਫ ਇੰਗਲੈਂਡ ਦੇ ਗਵਰਨਰ ਨੇ ਚੇਤਾਵਨੀ ਦਿੱਤੀ ਹੈ ਕਿ ਇਜ਼ਰਾਈਲ ਤੇ ਈਰਾਨ ਵਿਚਕਾਰ ਇੱਕ ਵੱਡਾ ਟਕਰਾਅ ਤੇਲ ਦੀਆਂ ਕੀਮਤਾਂ ਨੂੰ ਸਥਿਰ ਰੱਖਣ ਦੇ ਵਿੱਚ ਅਸੰਭਵ ਬਣਾ ਦੇਵੇਗਾ।
ਬਿਲਕੁਲ ਜੀ, ਦੂਜੇ ਪਾਸੇ ਇਕਨੋਮੀ ਨੂੰ ਲੈ ਕੇ ਦੁਨੀਆ ਪਹਿਲਾਂ ਹੀ ਬੜੇ ਸੰਘਰਸ਼ ਕਰ ਰਹੀ ਆ। ਕੋਵਿਡ ਤੋਂ ਬਾਅਦ ਅਜੇ ਤੱਕ ਇਕਨੋਮੀ ਲੋਕਾਂ ਦੀ ਪੈਰਾਂ ਸਿਰ ਹੋਈ ਨਹੀਂ ਆ।
ਹੂੰ ਹੂੰ
ਤੇ ਹੁਣ ਬੈਂਕ ਆਫ ਇੰਗਲੈਂਡ ਦੇ ਜਿਹੜੇ ਗਵਰਨਰ ਨੇ ਉਹਨਾਂ ਨੇ ਚੇਤਾਵਨੀ ਦਿੱਤੀ ਆ ਕਿ ਇਦਾਂ ਦਾ ਇੱਕ ਵਾਰੀ ਭਾਣਾ ਵਰਤਿਆ ਸੀ 1973 ਚ, ਤੇ ਉਹ ਮੁੜ ਕੇ ਉਹ ਝਟਕੇ ਇਹੋ ਜਿਹੇ ਲੱਗੇ ਸੀ ਕਿ ਦੁਨੀਆ ਦੀ ਇਕਨੋਮੀ ਜਿਹੜੀ ਆ ਉਹ ਤਹਿਸ ਨਹਿਸ ਹੋ ਗਈ ਸੀਗੀ।
ਜੀ। ਹੂੰ ਹੂੰ
ਤੇ ਉਹਨਾਂ ਨੇ ਕਿਹਾ ਕਿ ਬੜੀ ਦੁਖਦਾਈ ਗੱਲ ਆ। ਉਹਨੇ ਉੱਥੇ ਐਂਡਰਿਊ ਬੇਲੀ ਹੈ ਇਹਨਾਂ ਦਾ ਨਾਂ, ਬ੍ਰਿਟਿਸ਼ ਦਾ ਅਖਬਾਰ ਜਿਹੜਾ ਗਾਰਡੀਅਨ, ਉਹਨੂੰ ਉਹਦੇ ਨਾਲ ਇੰਟਰਵਿਊ ਕਰਦੇ ਆ ਗੱਲਾਂ ਦੱਸੀਆਂ ਨੇ।
ਹੂੰ ਹੂੰ ਜੀ।
ਉਹਨਾਂ ਕਿਹਾ ਕਿ ਜੋ ਕੁਝ ਹੋ ਰਿਹਾ ਆਲੇ ਦੁਆਲੇ ਬਹੁਤ ਦੁਖਦਾਈ ਆ ਤੇ ਸਪਸ਼ਟ ਆ ਕਿ ਬਹੁਤ ਦੁਨੀਆ ਤਣਾਅ 'ਚ ਚੱਲ ਰਹੀ ਹੈ ਅਸਲ।
ਹੂੰ ਜੀ।
ਤੇ ਉਹਨਾਂ ਨੇ ਕਿਹਾ ਕਿ ਜਿਹੜੇ ਇਕਨੋਮਿਕ ਬਾਜ਼ਾਰ ਨੇ ਜਾਂ ਜਿਹਦੇ ਆਸਰੇ ਦੁਨੀਆ ਚੱਲਦੀ ਆਰਥਿਕਤਾ, ਉਹ ਤਬਾਹ ਹੋਣ ਦੇ ਕਿਨਾਰੇ ਆ, ਕਿਉਂਕਿ ਤੇਲ ਇੱਕ ਧੁਰਾ ਆ ਤੇ ਤੇਲ ਦੇ ਕੀਮਤਾਂ ਬਹੁਤ ਵੱਧ ਜਾਣਗੀਆਂ।
ਹੂੰ ਹੂੰ ਜੀ। ਬੰਗਲਾਦੇਸ਼ ਦੀ ਅੰਤਰਿਮ ਸਰਕਾਰ ਨੇ ਭਾਰਤ ਦੇ ਵਿੱਚ ਆਪਣੇ ਹਾਈ ਕਮਿਸ਼ਨਰ ਸਮੇਤ 5 ਦੇਸ਼ਾਂ ਤੋਂ ਆਪਣੇ ਡਿਪਲੋਮੈਟਾਂ ਨੂੰ ਵਾਪਸ ਜਿਹੜਾ ਬੁਲਾ ਲਿਆ ਜੀ।
ਇਹ ਪਿਛਲੇ ਦਿਨੀ ਬੰਗਲਾਦੇਸ਼ ਦੇ ਜਿਹੜੇ ਹੁਣ ਮੌਜੂਦਾ ਉੱਥੇ ਬਣੇ ਨੇ ਮੁਹੰਮਦ ਯੂਨਸ ਹੀਰੀ ਮੁੱਖ ਸਲਾਹਕਾਰ ਸਰਕਾਰ ਦੇ, ਉਹਨਾਂ ਨੇ ਅਮਰੀਕਾ ਦਾ ਦੌਰਾ ਕੀਤਾ ਸੀਗਾ ਤੇ ਇਹਦੀ ਇਦਾਂ ਦੀ ਖਬਰ ਨਿਕਲ ਕੇ ਆ ਰਹੀ ਹੈ ਕਿ ਅਮਰੀਕਾ ਵੱਲੋਂ ਕੁਝ ਸ਼ਾਇਦ ਹਦਾਇਤਾਂ ਹੋਈਆਂ ਨੇ ਤੇ ਉੱਥੇ ਉਹਨਾਂ ਨੇ ਬਹੁਤ ਸਾਰੇ ਹੋਰ ਮੁਲਕਾਂ ਦੇ ਲੀਡਰਾਂ ਨਾਲ ਵੀ ਗੱਲਬਾਤ ਕੀਤੀ ਸੀ, ਜਿਹਦੇ ਵਿੱਚ ਪਾਕਿਸਤਾਨ ਦੇ ਲੀਡਰ ਵੀ ਸ਼ਾਮਲ ਸੀਗੇ।
ਜੀ। ਹੂੰ
ਤੇ ਜਿਹੜੀ ਹੁਣ ਉਹਨਾਂ ਦੀ ਇੰਟਰਨੈਸ਼ਨਲ ਪਾਲਿਸੀ ਬਣ ਰਹੀ ਹੈ ਬੰਗਲਾਦੇਸ਼ ਦੀ, ਉਹਦੇ ਤਹਿਤ ਉਹਨਾਂ ਨੇ ਬਹੁਤ ਸਾਰੇ ਹਾਈ ਕਮਿਸ਼ਨਰ ਜਿਹੜੇ ਆ ਉਹਨਾਂ ਨੂੰ ਬਦਲਣ ਦਾ ਇਰਾਦਾ ਕੀਤਾ ਜਾਂ ਉਹਨਾਂ ਨੂੰ ਵਾਪਸ ਬੁਲਾ ਲਿਆ। ਤੇ ਹੁਣ ਜਿਹੜੇ ਭਾਰਤ ਵਿੱਚ ਉਹਨਾਂ ਦੇ ਹਾਈ ਕਮਿਸ਼ਨਰ ਸੀ, ਉਹਨੂੰ ਵੀ ਬੁਲਾ ਲਿਆ। ਇਹ ਤੋਂ ਪਹਿਲਾਂ ਉਹਨਾਂ ਨੇ ਬ੍ਰਿਟਨ ਤੋਂ ਵੀ ਬੁਲਾ ਲਿਆ ਸੀ ਹਾਈ ਕਮਿਸ਼ਨਰ ਜਿਹੜਾ ਸੀ ਉਹਨਾਂ ਦਾ। ਤੇ ਜਿਹੜੀ ਨਵੀਂ ਕੂਟਨੀਤੀ ਉਹ ਬਣਾ ਰਹੇ ਆ, ਉਹਦੇ ਮੁਤਾਬਕ ਇਹੀ ਗੱਲ ਚੱਲ ਰਹੀ ਹੈ ਕਿ ਅਮਰੀਕਾ ਤੋਂ ਸ਼ਾਇਦ ਕੋਈ ਹਦਾਇਤਾਂ ਮਿਲੀਆਂ ਹੋਣ, ਜਿਹਦੇ ਕਰਕੇ ਇਹ ਸਾਰੀ ਅਦਲਾ ਬਦਲੀ ਜਿਹੜੀ ਕੀਤੀ ਜਾ ਰਹੀ ਆ।
ਵਾਤਾਵਰਣ ਕਾਰਕੁਨ ਸੋਨਮ ਵਾਂਗਚੁਕ ਰਿਹਾ ਹੋ ਗਏ ਨੇ। ਸਰਕਾਰ ਨੂੰ ਮੰਗ ਪੱਤਰ ਵੀ ਸੌਂਪ ਦਿੱਤਾ ਤੇ 36 ਘੰਟਿਆਂ ਬਾਅਦ ਉਹਨਾਂ ਨੂੰ ਜਿਹੜਾ ਰਿਹਾ ਕਰ ਦਿੱਤਾ ਗਿਆ।
ਇਹ ਵਾਂਗਚੁਕ ਜੀ ਪਹਿਲਾਂ ਐਮਪੀ ਵੀ ਰਹੇ ਨੇ ਤੇ ਉਹ ਵਾਤਾਵਰਣ ਨੂੰ ਲੈ ਕੇ ਇੱਕ ਲੰਬੀ ਲੜਾਈ ਲੜ ਰਹੇ, ਲੰਬੀ ਭੁੱਖ ਹੜਤਾਲ ਕੀਤੀ ਸੀ ਤੇ ਹੁਣ ਉਹ 1000 ਕਿਲੋਮੀਟਰ ਲੰਬਾ ਇਹ ਸੀਗਾ ਡਿਸਟੈਂਸ ਜਿਹਦੇ ਉੱਤੇ ਉਹ ਸ਼ਾਂਤੀ ਮਾਰਚ ਲੈ ਕੇ ਜਾ ਰਹੇ ਸੀ। 150 ਦੇ ਕਰੀਬ ਕਾਰਕੁਨ ਸੀ ਉਹਨਾਂ ਨਾਲ, ਜਿਨ੍ਹਾਂ ਨੂੰ ਪਿਛਲੇ ਦਿਨੀ ਸਿੰਘੂ ਬਾਰਡਰ ਤੇ ਅਰੈਸਟ ਕਰ ਲਿਆ ਸੀ ਤੇ ਹੁਣ 36 ਘੰਟਿਆਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਗਿਆ। ਤੇ ਪਰ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਸਾਨੂੰ ਫੜਿਆ ਤੇ ਇਹਦੇ ਨਾਲ ਵੀ ਸਾਡੀ ਗੱਲ ਜਿਹੜੀ ਆ ਉਹ ਲੋਕਾਂ ਤੱਕ ਪਹੁੰਚੀ ਆ ਤੇ ਸਰਕਾਰ ਤੱਕ ਪਹੁੰਚੀ ਆ। ਤੇ ਰਿਹਾਈ ਤੋਂ ਬਾਅਦ ਉਹਨਾਂ ਨੇ ਜਿਹੜਾ ਆਪਣਾ ਮੰਗ ਪੱਤਰ ਸੀਗਾ ਉਹ ਸਰਕਾਰ ਤੱਕ ਪੁੱਜਦਾ ਕਰ ਦਿੱਤਾ ਆ। ਤੇ ਉਹਨਾਂ ਨੇ ਕਿਹਾ ਆ ਕਿ ਸਾਨੂੰ ਉਮੀਦ ਆ ਕਿ ਜਿਹੜੀਆਂ ਸਾਡਾ ਲੇਹ ਲਦਾਖ ਆ, ਉਹਦੇ ਵਾਤਾਵਰਣ ਨੂੰ, ਉਹਦੇ ਪਹਾੜਾਂ ਨੂੰ ਬਚਾਇਆ ਜਾਊਗਾ, ਜਿਹਦੇ ਕਰਕੇ ਅਸੀਂ ਇਹ ਸਾਰਾ ਕਰ ਰਹੇ ਹਾਂ। ਤੇ ਉਹਨਾਂ ਨੇ ਕਿਹਾ ਆ ਕਿ ਜਿਹੜੀਆਂ ਸੰਵਿਧਾਨਕ ਵਿਵਸਥਾਵਾਂ ਨੇ ਉਹਦੇ ਤਹਿਤ ਸਟੇਟ ਨੂੰ ਚਲਾਉਣ ਦਾ ਕੰਮ ਹੋਣਾ ਚਾਹੀਦਾ, ਯਾਨੀ ਕਿ ਸਟੇਟ ਜਿਹੜੀ ਹੈ ਸਾਡੀ, ਉਹਨੂੰ ਵੀ ਤੁਸੀਂ ਇੱਕ ਜਿਹੜਾ ਉਹਨਾਂ ਯੂਟੀ ਬਣਾਤਾ, ਉਹਨੂੰ ਪੂਰੇ ਰਾਜ ਦਾ ਦਰਜਾ ਵੀ ਦੇਣਾ ਚਾਹੀਦਾ ਤੇ ਵਾਤਾਵਰਣ ਦੀ ਰਖਵਾਲੀ ਕਰਨੀ ਚਾਹੀਦੀ ਆ।
ਈਸ਼ਾ ਫਾਊਂਡੇਸ਼ਨ ਮਾਮਲੇ ਦੇ ਸੁਪਰੀਮ ਕੋਰਟ ਦੇ ਵੱਲੋਂ ਪੁਲਿਸ ਨੂੰ ਅਗਲੀ ਕਾਰਵਾਈ ਨਾ ਕਰਨ ਦੇ ਹੁਕਮ।
ਇਹ ਇੱਕ ਇੱਥੇ ਹੈਗਾ ਜੀ, ਮਤਲਬ ਵਾਸੂਦੇਵ ਹਿਰੀ ਨੇ, ਜੱਗੀ ਵਾਸੂਦੇਵ ਇਹਨਾਂ ਨੂੰ ਕਹਿੰਦੇ ਆ, ਆਪਾਂ ਦੇਖਦੇ ਪਗੜੀ ਬੱਧੀ ਹੁੰਦੀ ਆ ਤੇ ਇੰਗਲਿਸ਼ ਵਿੱਚ ਬਹੁਤ ਸਾਰੀ ਸਪੀਚ ਕਰਦੇ ਹੁੰਦੇ ਆ। ਸਾਊਥ ਇੰਡੀਆ ਦੇ ਵਿੱਚ ਇਹਨਾਂ ਦੇ ਕੋਈ ਡੇਰੇ ਆ, ਉੱਥੇ ਦੋ ਲੜਕੀਆਂ ਨੇ ਕਿਸੇ ਪ੍ਰੋਫੈਸਰ ਦੀਆਂ, ਅਮਰੀਕਾ ਇੰਗਲੈਂਡ ਤੋਂ ਪੜ੍ਹੀ ਹੋਈ ਲੜਕੀ ਆ ਔਰ ਉੱਥੇ ਜੌਬ ਕਰਦੀ ਰਹੀ। ਉਸ ਤੋਂ ਬਾਅਦ ਉਹਦਾ ਤਲਾਕ ਹੋ ਗਿਆ ਤੇ ਤਲਾਕ ਹੋਣ ਤੋਂ ਬਾਅਦ ਉਹ ਡਿਪਰੈਸ਼ਨ ਚਲੀ ਗਈ। ਤੇ ਉਹ ਫਿਰ ਜਦੋਂ ਬੰਦਾ ਡਿਪਰੈਸ਼ਨ ਜਾਂਦਾ ਨਾ, ਸਾਧਾਂ ਬਾਬਿਆਂ ਦਾ ਸਹਾਰਾ ਲੈਂਦਾ ਤੇ ਉਹ ਇਹਨਾਂ ਦੇ ਡੇਰੇ ਜਾਣ ਲੱਗ ਗਈ ਤੇ ਵੇਖਾ ਵੇਖੀ ਉਹਦੀ ਛੋਟੀ ਭੈਣ ਵੀ ਜਾਣ ਲੱਗੀ ਤੇ ਉਹ ਦੋਨੇ ਭੈਣਾਂ ਜਿਹੜੀਆਂ ਨੇ ਉਹ ਇੱਕ ਡੇਰੇ ਵਿੱਚ ਨੇ। ਉਹਨਾਂ ਦੇ ਪਿਓ ਨੇ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ ਕਿ ਇਹ ਜਿਹੜੇ ਬਾਬੇ ਨੇ ਡੇਰਾ ਵਾਲੇ, ਇਹ ਮੇਰੀਆਂ ਧੀਆਂ ਪੜ੍ਹੀਆਂ ਲਿਖੀਆਂ ਨੂੰ ਗੁੰਮਰਾਹ ਕਰਕੇ, ਉਹਨਾਂ ਦਾ ਬ੍ਰੇਨ ਵਾਸ਼ ਕਰਕੇ ਉਹਨਾਂ ਨੂੰ ਸੰਨਿਆਸੀ ਬਣਾ ਰਹੇ ਨੇ। ਤੇ ਹਾਈ ਕੋਰਟ ਨੇ ਤੁਰੰਤ ਉੱਤੇ ਐਕਸ਼ਨ ਲਿਆ ਸੀਗਾ ਤੇ ਸਟੇਟ ਗਵਰਨਮੈਂਟ ਨੂੰ ਕਿਹਾ ਸੀਗਾ ਕਿ ਤੁਸੀਂ ਇਹਦੀ ਪੁਣ ਛਾਣ ਕਰੋ। ਤੇ ਜਿਹੜੀ ਤਾਮਿਲਨਾਡੂ ਦੀ ਪੁਲਿਸ ਆ, ਅਗਲੇ ਦਿਨ ਹੀ ਉਹਨੇ ਬਾਬੇ ਦੇ ਡੇਰੇ ਤੇ ਛਾਪਾ ਮਾਰਿਆ ਸੀ, 150 ਦੇ ਕਰੀਬ ਪੁਲਿਸ ਵਾਲੇ ਲੈ ਕੇ ਗਏ ਸੀਗੇ। ਤੇ ਬਾਬੇ ਹੋਰਾਂ ਨੇ ਫੇਰ ਉਹ ਹੁੰਦੀ ਨਹੀਂ ਇੱਕ ਹੈਬੀਅਸ ਕਾਰਪਸ ਪਟੀਸ਼ਨ ਪਾਈ ਸੀ ਉਹਦੇ ਫਾਦਰ ਨੇ ਕਿ ਸਭ ਮੇਰੀਆਂ ਲੜਕੀਆਂ ਲਾਪਤਾ ਨੇ ਜਾਂ ਉਹਨੂੰ ਜਬਰੀ ਰੱਖਿਆ ਹੋਇਆ। ਉਹ ਜਦੋਂ ਉਹਨਾਂ ਨੂੰ ਫੜ ਕੇ ਪੇਸ਼ ਕੀਤਾ ਹਾਈ ਕੋਰਟ ਤੇ ਕੁੜੀਆਂ ਕਹਿੰਦੀਆਂ ਜੀ ਅਸੀਂ ਆਪਣੀ ਮਰਜ਼ੀ ਨਾਲ ਗਈਆਂ, ਕਿਉਂਕਿ ਉਹਨਾਂ ਦਾ ਬ੍ਰੇਨ ਵਾਸ਼ ਕੀਤਾ ਹੋਇਆ। ਤੇ ਇਹ ਸਾਰੇ ਸਿਨੈਰੀਓ ਨੂੰ ਦੇਖਦੇ ਹੋਏ ਸੁਪਰੀਮ ਕੋਰਟ ਨੇ ਹੁਣ ਇਹ ਕੇਸ ਆਪਣੇ ਹੱਥ 'ਚ ਲੈ ਲਿਆ ਤੇ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਹੁਕਮਾਂ ਨੂੰ ਰੱਦ ਕਰ ਦਿੱਤਾ ਫਿਲਹਾਲ। ਤੇ ਹੁਣ ਸੁਪਰੀਮ ਕੋਰਟ ਫੈਸਲਾ ਕਰੂਗੀ ਕਿ ਇਸ ਸਾਧ ਨਾਲ ਕਿੱਦਾਂ ਨਜਿੱਠਣਾ, ਕਿ ਉਹਨੂੰ ਬਰੀ ਕਰਨਾ ਮਤਲਬ ਇਹਨਾਂ ਗੱਲਾਂ ਤੋਂ, ਜਾਂ ਉਹ ਲੜਕੀਆਂ ਨੂੰ ਰੈਸਕਿਊ ਕਰਕੇ ਉਹਨਾਂ ਦੇ ਮਾਪਿਆਂ ਤੱਕ ਪਹੁੰਚਾਉਣਾ। ਵੈਸੇ ਇਹ ਇੱਕ ਬੜੀ ਵੱਡੀ ਸਮੱਸਿਆ ਜਿਹੜੀ ਆ ਭਾਰਤ ਵਿੱਚ, ਜਿਹੜੇ ਸਾਧਾਂ ਦੇ ਡੇਰੇ ਆ, ਜਿੰਨਾ ਮਰਜ਼ੀ ਆਪਣੇ ਆਪ ਨੂੰ ਚੰਗਾ ਕਹਿਣ, ਹੁੰਦੇ ਸਿਰਫ ਗੰਦ ਦੇ ਟੋਕਰੇ ਹੀ ਆ। ਜਦੋਂ ਉਹਨਾਂ ਦੀ ਖਿੱਦੋ ਖੁੱਲਦੀ ਆ, ਬਾਬੇ ਆਸਾਰਾਮ ਤੋਂ ਲੱਗ ਕੇ ਸੌਦਾ ਸਾਧ ਤੱਕ, ਤੇ ਇਹ ਸਾਰੇ ਇੱਕੋ ਜਿਹੇ ਹੀ ਆ। ਲੋਕਾਂ ਦੀਆਂ ਕੁੜੀਆਂ ਨੂੰ, ਲੋਕਾਂ ਨੇ ਇਹ ਵੀ ਉਹਨੂੰ ਸਵਾਲ ਕੀਤੇ ਆ ਕਿ ਆਪਣੀ ਕੁੜੀ ਨੂੰ ਤੇ ਤੂੰ ਬੜੇ ਚੰਗੇ ਘਰ 'ਚ ਵਿਆਹ ਦਿੱਤਾ ਤੇ ਲੋਕਾਂ ਦੀਆਂ ਕੁੜੀਆਂ ਨੂੰ ਸੰਨਿਆਸੀ ਬਣਾਈ ਜਾਣਾ, ਉਹਨਾਂ ਦੇ ਸਿਰ ਮੂੰਹ ਮੁੰਨ ਕੇ ਗੰਜੀਆਂ ਕਰਕੇ ਤੇ ਉਹਨੂੰ ਸੰਨਿਆਸ ਕਹਿੰਦਾ ਲਓ, ਤੇ ਤੂੰ ਆਪਣੀਆਂ ਕੁੜੀਆਂ ਨੂੰ ਕਿਉਂ ਨਹੀਂ ਸੰਨਿਆਸੀ ਬਣਾਉਂਦਾ ਵੀ?
ਸੁਪਰੀਮ ਕੋਰਟ ਦੇ ਵੱਲੋਂ ਹਵਾ ਦਾ ਮਿਆਰ ਜਾਂਚਣ ਵਾਲੇ ਵਿਭਾਗ ਦੀ ਵੀ ਝਾੜ-ਝੰਮ ਕੀਤੀ ਗਈ। ਪਰਾਲੀ ਸਾੜਨ ਨੂੰ ਰੋਕਣ ਦੇ ਲਈ ਆਪਣੇ ਨਿਰਦੇਸ਼ਾਂ ਨੂੰ ਅਮਲ ਵਿੱਚ ਨਾ ਲਿਆਉਣ ਕਾਰਨ ਗੁੱਸਾ ਜ਼ਾਹਿਰ ਕੀਤਾ ਹੈ।
ਉਹ Punjab ਤੇ ਹਰਿਆਣਾ ਹਾਈ ਕੋਰਟ 'ਚ ਨਾ ਇੱਕ ਕੇਸ ਲਗਾਤਾਰ ਚੱਲ ਰਿਹਾ ਹੈ ਕਿ ਜਿਹੜਾ ਦਿੱਲੀ 'ਚ ਪੋਲਿਊਸ਼ਨ ਹੋ ਰਿਹਾ, ਕਿਉਂਕਿ ਇਲਜ਼ਾਮ ਲੱਗਦਾ Punjab ਤੇ ਹਰਿਆਣੇ 'ਚ ਪਰਾਲੀ ਸਾੜੀ ਜਾਂਦੀ ਆ। ਤੇ ਹਾਈ ਕੋਰਟ ਨੇ ਕਾਫੀ ਕੁਐਸਚਨ ਆਨਸਰ ਕੀਤੇ ਆ। ਉਹ 'ਚ ਕੱਲ ਕੇਸ ਲੱਗਾ ਹੋਇਆ ਸੀ ਇਹ, ਤੇ ਕੁਝ ਵਕੀਲਾਂ ਨੂੰ ਪੁੱਛਿਆ ਵੀ ਤੁਸੀਂ ਕੀ ਕਰ ਰਹੇ ਹੋ, ਜਿਹੜੀਆਂ ਸੰਸਥਾਵਾਂ ਨੇ ਜਿਹੜੀਆਂ ਇਹ ਵਾਤਾਵਰਣ ਤੇ ਧਿਆਨ ਰੱਖਦੀਆਂ ਉਹਨਾਂ ਦੀ ਖਿਚਾਈ ਕੀਤੀ ਆ, Punjab ਤੇ ਹਰਿਆਣਾ ਸਰਕਾਰ ਦੀ ਖਿਚਾਈ ਕੀਤੀ ਵੀ ਤੁਸੀਂ ਕੁਝ ਕਰ ਨਹੀਂ ਰਹੇ। ਤੇ ਉਧਰੋਂ Punjab ਸਰਕਾਰ ਜਿਹੜੀ ਆ ਉਹ ਅੰਕੜੇ ਦੱਸੀ ਜਾਂਦੀ ਆ ਕਿ ਅਸੀਂ ਇੰਨੇ ਕੇਸ ਦਰਜ ਕੀਤੇ, ਉਹ ਕਹਿੰਦੇ ਬਹੁਤ ਘੱਟ ਕੀਤਾ ਤੁਸੀਂ ਜੋ ਕੀਤਾ ਹੁਣ ਤੱਕ। ਤੇ ਹੁਣ 16 ਅਕਤੂਬਰ ਨੂੰ ਅੱਗੇ ਜਿਹੜੀ ਆ ਉਹ ਪਾਈ ਜਾਣੀ ਆ। ਤੇ Punjab ਗਵਰਨਮੈਂਟ ਦੇ ਵਕੀਲ ਨੇ ਇੱਕ ਨਵਾਂ ਹੀ ਦਾਅ ਖੇਡਿਆ। ਉਹਨਾਂ ਨੇ ਕਿਹਾ ਕਿ ਸੁਪਰੀਮ ਕੋਰਟ ਦੇ ਜੱਜ ਨੂੰ ਕਿਹਾ ਜੀ ਜੇ ਤੁਸੀਂ ਇਹ ਪ੍ਰਦੂਸ਼ਣ ਘੱਟ ਕਰਨਾ ਆ ਤੇ ਸਾਨੂੰ ਇਜਾਜ਼ਤ ਦਿਓ ਕਿ ਦਿੱਲੀ ਸਾਨੂੰ 1200 ਕਰੋੜ ਰੁਪਈਆ ਦੇਵੇ ਦਿੱਲੀ, ਮਤਲਬ ਸਰਕਾਰ ਜਿਹੜੀ ਆ, ਤੇ ਅਸੀਂ ਜਿਹੜਾ ਵਾ ਫੇਰ ਇੱਥੇ Punjab ਦੇ ਵਿੱਚ ਮਸ਼ੀਨਰੀ ਜਾਂ ਉਹ ਚੀਜ਼ਾਂ ਲਾ ਕੇ ਕਰ ਸਕਦੇ ਆ। ਤੇ ਜਦੋਂ ਜੱਜ ਨੇ ਕਿਹਾ ਵੀ ਦਿੱਲੀ ਕਿਉਂ ਦੇਵੇ, ਤੁਹਾਡਾ ਕੰਮ ਆ, ਤੇ ਉਹ Punjab ਸਰਕਾਰ ਦੇ ਵਕੀਲ ਨੇ ਕਿਹਾ ਕਿ ਪ੍ਰਦੂਸ਼ਣ ਦਿੱਲੀ 'ਚ ਹੋ ਰਿਹਾ, ਸਾਡੀ ਕੋਈ ਪ੍ਰੋਬਲਮ ਹੀ ਨਹੀਂ, ਤੇ ਫਿਰ ਜੇ ਉਹ ਠੀਕ ਕਰਨਾ ਚਾਹੁੰਦੇ ਆ ਤੇ ਉਹ ਦੇਣ ਪੈਸੇ, ਤੇ ਅਸੀਂ ਫਿਰ ਉੱਥੇ ਮਸ਼ੀਨਰੀ ਜਾਂ ਜੋ ਕਰ ਸਕਦੇ ਉਹ ਕਰਦੇ ਆ ਤੇ ਇਹਦਾ ਬਚਾਅ ਕਰਦੇ ਆ। ਹਾਲਾਂਕਿ ਇਹ ਪੈਤੜਾ ਹੀ ਆ, ਕੋਰਟ ਇੱਥੇ ਕੀ ਕਰਦੀ ਹੈ ਅਗਾਂਹ ਦੀ ਗੱਲ ਹੈ।
ਜੀ। ਕੰਗਣਾ ਰਣੌਤ ਨੇ ਫਿਰ ਬਿਆਨ ਦਿੱਤਾ ਹੈ, ਨਾਂ ਲਏ ਤੋਂ ਬਿਨਾਂ ਕਹਿੰਦੇ ਗੁਆਂਢੀ ਰਾਜ ਦੇ ਉੱਤੇ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਨਸ਼ੇੜੀ ਮੋਟਰਸਾਈਕਲਾਂ ਤੇ ਆਉਂਦੇ ਆ, ਚਿੱਟਾ ਪੀਂਦੇ ਆ, ਸ਼ਰਾਬਾਂ ਪੀਂਦੇ ਨੇ ਤੇ ਹਿਮਾਚਲੀ ਨੌਜਵਾਨਾਂ ਨੂੰ ਵਿਗਾੜ ਰਹੇ ਆ।
ਬਿਲਕੁਲ, ਉਹਨੇ ਕਿਹਾ ਜੀ ਕਿਸੇ ਇੱਕ ਪਿੰਡ ਦੇ ਵਿੱਚ ਇੱਕ ਜਿਹੜੀ ਹੁੰਦੀ ਆ ਪਿੰਡ ਦੀ ਗ੍ਰਾਮ ਪੰਚਾਇਤ, ਉੱਥੇ ਉਹ ਬੋਲ ਰਹੀ ਸੀਗੀ ਤੇ ਉਹ ਕਹਿੰਦੀ ਆ ਕਿ ਸਾਡੇ ਆਲੇ ਦੁਆਲੇ ਦੀਆਂ ਸਟੇਟਾਂ ਨਾ, ਖਾਸ ਕਰਕੇ ਪੰਜਾਬੀਆਂ ਬਾਰੇ ਉਹਨੇ ਇਸ਼ਾਰਾ ਕੀਤਾ, ਇਹਨਾਂ ਕੋਲ ਕੋਈ ਸਿੱਖਣ ਨੂੰ ਹੈ ਨਹੀਂਗਾ, ਇਹਨਾਂ ਕੋਲ ਕੁਝ ਨਹੀਂ ਸਿੱਖਣ ਦੀ ਲੋੜ। ਤੇ ਉਹ ਕਹਿੰਦੇ ਇਹ ਲੋਕ ਤੇ ਧੱਕੇਸ਼ਾਹੀ ਕਰਨ ਵਾਲੇ ਆ, ਚਿੱਟਾ ਲਾਉਣ ਵਾਲੇ ਆ, ਮੋਟਰਸਾਈਕਲਾਂ ਤੇ ਆਉਂਦੇ ਆ, ਸ਼ਰਾਬਾਂ ਪੀਂਦੇ ਆ ਤੇ ਹੱਲਾ ਕਰਦੇ ਆ, ਤੇ ਸਾਡੇ ਬੱਚਿਆਂ ਦੇ ਉੱਤੇ ਇਹਦਾ ਮਾੜਾ ਪ੍ਰਭਾਵ ਪੈਂਦਾ ਆ, ਤੇ ਨਸ਼ੇ ਪੀ ਕੇ ਸ਼ਰਾਬ ਪੀ ਕੇ ਤਬਾਹੀ ਮਚਾਉਂਦੇ ਆ। ਤੇ ਉਹ ਕਹਿੰਦੀ ਕਿ ਹਿਮਾਚਲ ਇਕੱਲਾ ਇੱਕੋ ਇਹੋ ਜਿਹਾ ਰਾਜ ਆ ਜਿਹੜਾ ਜਿੱਥੇ ਧੀਆਂ ਭੈਣਾਂ 8 ਵਜੇ ਤੱਕ ਸੁਰੱਖਿਅਤ ਨੇ ਤੇ ਉਹ ਕਿਸੇ ਨੂੰ ਵੀ ਹੱਥ ਦੇਣ ਤੇ ਉਹਨੂੰ ਸੁਰੱਖਿਅਤ ਘਰ ਪਹੁੰਚਾਉਂਦੇ ਨੇ ਲੋਕ।
ਹੂੰ ਹੂੰ
ਤੇ ਬਾਕੀ ਮਤਲਬ ਲੋਕਾਂ ਬਾਰੇ ਉਹਨੇ ਮਾੜਾ ਚੰਗਾ ਫੇਰ ਉਹਨੇ ਕਿਹਾ ਆ। ਤੇ ਇਹਦਾ ਜਵਾਬ ਜਿਹੜਾ ਦਿੱਤਾ ਆ, ਇੱਕ ਤਾਂ ਆਮ ਆਦਮੀ ਪਾਰਟੀ ਨੇ, ਜਿਹੜੇ ਕੰਗ ਨੇ ਅਨੰਦਪੁਰ ਸਾਹਿਬ ਤੋਂ ਐਮਪੀ ਨੇ ਤੇ ਨਾਲੇ ਉਹ ਇਹਨਾਂ ਦੇ ਹੈਗੇ ਨੇ ਸਪੋਕਸਪਰਸਨ ਵੀ ਨੇ ਆਮ ਆਦਮੀ ਪਾਰਟੀ ਦੇ।
ਹੂੰ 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 ਜੀ।
ਉਹ ਕਹਿੰਦੇ ਮੈਨੂੰ ਤਾਂ ਲੱਗਦਾ ਕਿ ਕਿਤੇ ਜਿਹੜੀ ਇਹ ਹੈਗੀ ਆ ਕੰਗਣਾ, ਆਪ ਹੀ ਤਾਂ ਨਸ਼ੇ ਦੀ ਆਦੀ ਨਹੀਂ ਕਿ ਨਸ਼ੇ ਦੇ ਲੋਰ 'ਚ ਹੀ ਪੁੱਠੇ ਸਿੱਧੇ ਬਿਆਨ ਦੇਈ ਜਾਂਦੀ ਆ, ਕਿਉਂਕਿ ਜਿਹੜੀਆਂ ਇਹਦੀਆਂ ਚਰਚਾਵਾਂ, ਉਹ ਕਹਿੰਦੇ ਵੀ ਨਸ਼ੇ 'ਚ ਬੰਦਾ ਉਦੋਂ ਜਾਂਦਾ ਜਦੋਂ ਉਹ ਜ਼ਿੰਦਗੀ 'ਚ ਫੇਲ ਹੋ ਜਾਂਦਾ ਤੇ ਡਿਪਰੈਸ਼ਨ ਚੱਲ ਜਾਂਦਾ।
ਹੂੰ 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 ਹੂੰ
ਤੇ ਕਹਿੰਦੇ ਇਹਦੀ ਹਾਲਤ ਇਹ, ਇਹਦੀ ਫਿਲਮ ਫੁਲਮ ਤਾਂ ਕੋਈ ਚੱਲਦੀ ਨਹੀਂ ਗੀ ਤੇ ਇਹ ਡਿਪਰੈਸ਼ਨ 'ਚ ਰਹਿੰਦੀ ਆ ਲੱਗਦੀ, ਤੇ ਇਹ ਖੁਦ ਹੀ ਨਸ਼ਾ ਕਰਦੀ ਹੋਣੀ, ਜਿਹਦੇ ਕਰਕੇ ਇਹਨੂੰ ਪਤਾ ਨਹੀਂ ਲੱਗਦਾ ਵੀ ਇਹ ਕੀ ਕਰ ਰਹੀ ਆ, ਕਦੀ ਕੁਝ ਬੋਲ ਦਿੰਦੀ, ਕਦੀ ਕੁਝ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਵੀ ਗੁਆਂਢੀ ਸੂਬਿਆਂ ਤੇ ਉਹ ਗੱਲਾਂ ਕਰਦੀ ਵੀ ਨਸ਼ਾ ਚੱਲਦਾ ਆ।
ਹੂੰ
ਤੇ ਉਹ ਕਹਿੰਦੀ ਨਸ਼ੇ ਦੀਆਂ, ਉਹਨੇ ਕਿਹਾ ਕੰਗ ਨੇ ਕਿ ਨਸ਼ੇ ਦੀਆਂ ਸਭ ਤੋਂ ਵੱਡੀਆਂ ਖੇਪ ਗੁਜਰਾਤ ਦੀਆਂ ਪੋਰਟਾਂ ਤੋਂ ਫੜੀਆਂ ਜਾ ਰਹੀਆਂ, ਮਣਾ ਮੂੰਹ ਹੀ ਨਸ਼ਾ ਫੜਿਆ ਗਿਆ, ਤੇ ਉਹਦੇ ਬਾਰੇ ਕਿਉਂ ਚੁੱਪ ਰਹਿੰਦੀ ਹੈ ਜੀ?
ਹੂੰ ਜੀ। ਹੂੰ
ਗੁਜਰਾਤ 'ਚ ਕੀ ਗੱਲ ਹੈ?
ਹੂੰ
ਗੁਜਰਾਤ ਬਾਰੇ ਕਦੀ ਬਿਆਨ ਆਇਆ ਤਾਂ ਵੀ ਉੱਥੋਂ ਨਸ਼ਾ ਆਉਂਦਾ?
ਹੂੰ
ਤੇ Punjab ਨੂੰ ਜਾਂ Punjab ਦੇ ਲੋਕਾਂ ਨੂੰ ਹਮੇਸ਼ਾ ਬਦਨਾਮ ਕਰਦੀ ਹੈ।
ਹਰਿਆਣਾ ਦੇ ਵਿੱਚ VOTING ਤੋਂ ਪਹਿਲਾਂ ਰਾਮ ਰਹੀਮ ਦਾ ਵੱਡਾ ਐਕਸ਼ਨ, ਸਾਰੇ ਬਲਾਕਾਂ ਨੂੰ ਕਹਿੰਦੇ ਸੁਨੇਹੇ ਪਹੁੰਚਾਏ ਕਿ ਸ਼ਾਮ ਨੂੰ ਤਿਆਰ ਹੋ ਜਾਓ।
ਉਹ ਵੇਖੋ ਜੀ, ਉਹਨੇ ਸਿੱਧੇ ਤੌਰ ਤੇ ਨਹੀਂ ਕੁਝ ਕਿਹਾ, ਪਰ ਕਿਉਂਕਿ ਉਹਨੂੰ ਛੱਡਿਆ ਹੀ ਇਸ ਕਰਕੇ ਜਾਂਦਾ ਕਿ ਉਹ ਮਦਦ ਕਰ ਸਕੇ ਬੀਜੇਪੀ ਦੀ।
ਹੂੰ
ਤੇ ਹੁਣ ਜਦੋਂ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ, ਖਤਮ ਹੋਣੀਆਂ ਚੋਣਾਂ, ਉਦਣ ਸਾਰੇ ਹੀ ਜਿਹੜੇ ਹੈਗੇ ਆ ਹਲਕੇ, ਉੱਥੇ ਜਿਹੜੇ ਉਹਦੇ ਆਸ਼ਰਮ ਹੈ ਛੋਟੇ ਮੋਟੇ, ਉਹਦੇ ਘਰ ਆ, ਜਿਹਨੂੰ ਉਹ ਸ਼ਾਇਦ ਕਹਿੰਦੇ ਆ ਇਹਨਾਂ ਸੱਚੇ ਸੌਦੇ ਵਾਲਿਆਂ ਦੇ, ਜਿੱਥੇ ਉਹ ਕਰਦੇ ਆ ਨਗਰ ਕੀਰਤਨ ਜਿਹਾ ਕਰਦੇ ਆ, ਉਹਦਾ ਕੋਈ ਖਾਸ ਨਾਮ ਹੀ ਆ ਉਹਨਾਂ ਦੇ ਜਿਹੜੇ ਨਾਮ ਚਰਚਾ ਘਰ, ਤੇ ਉਹਨਾਂ ਨੂੰ ਹੁਕਮ ਲਾਤਾ ਕਿ ਆਖਰੀ ਦਿਨ ਕਿ ਸਾਰੇ ਜਿਹੜੇ ਡੇਰੇ ਨੇ, ਜਿਹੜੇ ਨਾਮ ਚਰਚਾ ਘਰ ਆ, ਉੱਥੇ 2 ਘੰਟਿਆਂ ਲਈ ਨਾਮ ਚਰਚਾ ਕਰਨੀ ਆ, ਤੇ 1.5 ਘੰਟਾ ਨਾਮ ਚਰਚਾ ਹੋਊ ਤੇ ਅੱਧਾ ਘੰਟਾ ਜਿਹੜਾ ਵਾ ਉਹ ਭਾਸ਼ਣ ਹੋਊਗਾ।
ਹੂੰ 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 ਜੀ। ਜੀ। ਹੂੰ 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 ਹੂੰ
ਤੇ ਉਹ ਕਹਿੰਦੇ ਆ ਕਿ ਇਹਨਾਂ ਨੂੰ ਇਕੱਠੇ ਕਰਨ ਦਾ ਮਕਸਦ ਇਹੋ ਹੀ ਆ ਕਿ ਉਹ ਭਾਵੇਂ ਸਿੱਧਾ ਨਾਮ ਹੀ ਕਵੇ, ਇਹ ਸੰਕੇਤ ਦੇਣਾ ਆ ਕਿ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਈਆਂ ਜਾਣ, ਤੇ ਜਿਹੜੇ ਕੰਮ ਲਈ ਉਹਨੂੰ ਕੱਢਿਆ ਉਹਦੇ ਲਈ ਉਹ ਪੂਰਾ ਆਪਣੀ ਮਿਹਨਤ ਕਰ ਰਿਹਾ ਬਾਬਾ।
ਹੂੰ ਹੂੰ ਜੀ। ਪੰਚਾਇਤੀ ਚੋਣਾਂ ਦਾ ਰਾਹ ਪੱਧਰਾ, ਹਾਈ ਕੋਰਟ ਨੇ ਰਾਖਵੇਂਕਰਨ ਨੂੰ ਚੁਣੌਤੀ ਦੇਣ ਵਾਲੀਆਂ ਪਟੀਸ਼ਨਾਂ ਖਾਰਜ ਕਰ ਦਿੱਤੀਆਂ ਜੀ।
170 ਪਟੀਸ਼ਨਾਂ ਪਈਆਂ ਹੋਈਆਂ ਸੀਗੀਆਂ ਜੀ ਹਾਈ ਕੋਰਟ ਦੇ ਵਿੱਚ।
ਹੂੰ
ਵੱਖ-ਵੱਖ ਲੋਕਾਂ ਨੇ ਵੱਖ-ਵੱਖ, ਕੁਝ ਲੋਕਾਂ ਨੇ ਕਿਹਾ ਸੀ ਰਿਜ਼ਰਵੇਸ਼ਨ ਨੂੰ ਪੂਰੀ ਤਰ੍ਹਾਂ ਨਹੀਂ ਕਿਹਾ ਕੀਤਾ ਜਾ ਰਿਹਾ, ਕੁਝ ਲੋਕ ਕਹਿ ਰਹੇ ਸੀ ਕਿ Punjab ਸਰਕਾਰ ਦਖਲਅੰਦਾਜ਼ੀ ਕਰ ਰਹੀ ਆ, ਇੱਦਾਂ ਦੇ ਕਈ ਤਰ੍ਹਾਂ ਦੇ ਕੇਸ ਸੀਗੇ।
ਹੂੰ
ਕੁਝ ਕਹਿੰਦੇ ਸੀ ਨਾਂ ਕੱਟੇ ਗਏ ਆ, ਕੋਈ ਕਹਿੰਦੇ ਵਾਰਡਾਂ ਦੀ ਤਬਦੀਲੀ ਗਲਤ ਕੀਤੀ ਗਈ ਆ। ਤੇ 170 ਹੀ ਜਿਹੜੀਆਂ ਪਟੀਸ਼ਨਾਂ ਸੀ ਹਾਈ ਕੋਰਟ ਨੇ ਖਾਰਜ ਕਰਤੀਆਂ ਤੇ ਕਿਸੇ ਤਰ੍ਹਾਂ ਵੀ ਪੰਚਾਇਤੀ ਚੋਣਾਂ ਦੇ ਉੱਤੇ ਰੋਕ ਨਹੀਂ ਲਾਈ। ਪਰ ਉਹਨਾਂ ਨੇ ਕੁਝ ਇੱਕ ਚੀਜ਼ਾਂ ਜਿਹੜੀਆਂ ਉਹ 'ਚ ਸੋਧ ਕਰਨ ਨੂੰ ਕਿਹਾ ਆ। ਉਹਨਾਂ ਨੇ ਕਿਹਾ ਕਿ ਵੱਖ-ਵੱਖ ਵਾਰਡਾਂ 'ਚ ਜੇ ਇੱਕੋ ਪਰਿਵਾਰ ਦੇ ਬੰਦਿਆਂ ਦੀਆਂ 2 ਵਾਰਡਾਂ 'ਚ ਵੋਟਾਂ ਬਣੀਆਂ ਤੇ ਉਹਨੂੰ ਦਰੁਸਤ ਕੀਤਾ ਜਾਵੇ, ਤੇ ਨਾਲ ਹੀ ਚੁੱਲ੍ਹਾ ਟੈਕਸ ਤੇ ਜਿਹੜੇ ਕੋਈ ਨਿੱਕੇ ਮੋਟੇ ਹੋਰ ਚੀਜ਼ਾਂ ਸੀਗੀਆਂ ਹਾਈਲਾਈਟ ਹੋਈਆਂ, ਉਹਨਾਂ ਬਾਰੇ ਉਹਨਾਂ ਕਿਹਾ ਕਿ ਉਹ 'ਚ ਸੋਧ ਕੀਤੀ ਜਾਵੇ।
ਹੂੰ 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 ਕੈਨੇਡਾ ਦੇ ਵਿੱਚ ਵਿਦਿਆਰਥੀਆਂ ਦੇ ਧਰਨੇ ਦੇ ਉੱਤੇ ਗਾਇਕ ਗੁਰੂ ਰੰਧਾਵਾ ਪਹੁੰਚੇ ਨੇ, ਉਹਨਾਂ ਨੇ ਅਪੀਲ ਵੀ ਕੀਤੀ ਹੈ ਤੇ ਕੈਨੇਡਾ ਦੇ ਵਿੱਚ ਵਿਦਿਆਰਥੀਆਂ ਦਾ ਧਰਨਾ ਇੱਕ ਮਹੀਨਾ ਤੋਂ ਉੱਪਰ ਸਮਾਂ ਹੋ ਗਿਆ ਚੱਲ ਰਿਹਾ।
ਬਿਲਕੁਲ ਜੀ, ਗਾਹਾ ਬਗਾਹਾ ਲੋਕ ਉੱਥੇ ਜਾ ਰਹੇ ਆ ਤੇ ਉਹਨਾਂ ਦੀ ਸਪੋਰਟ ਕਰਦੇ ਆ, ਪਰ ਬਹੁਤ ਘੱਟ ਵਿਦਿਆਰਥੀ ਨੇ ਜਿਹੜੇ ਜਗ੍ਹਾ ਜਗ੍ਹਾ ਬੈਠੇ ਹੋਏ ਨੇ ਧਰਨੇ ਤੇ।
ਹੂੰ ਹੂੰ
ਤੇ ਇਹ ਪ੍ਰਿੰਸ ਆਈਲੈਂਡ ਤੋਂ ਸ਼ੁਰੂ ਹੋਇਆ ਸੀ, ਹੁਣ ਅੰਟਾਰੀਓ, ਮੈਨੀਟੋਬਾ, ਬ੍ਰਿਟਿਸ਼ ਕੋਲੰਬੀਆ, ਲਗਭਗ ਸਾਰੇ ਹੀ ਸਟੇਟਾਂ ਵਿੱਚ ਆਪਣੀ ਉਹ ਸ਼ਕਤੀ ਦੇ ਮੁਤਾਬਕ ਜਿਹੜੇ ਆ ਉਹ ਰੈਲੀਆਂ ਲਗਾਤਾਰ ਇੱਕ ਮਹੀਨੇ ਤੋਂ ਕਰ ਰਹੇ ਆ। ਤੇ ਇਸ ਵਿਚਕਾਰ ਜਿਹੜੇ ਗੁਰੂ ਰੰਧਾਵਾ ਨੇ ਸਿੰਗਰ, ਉਹ ਪਹੁੰਚੇ ਨੇ ਉਹਨਾਂ ਬੱਚਿਆਂ ਨੂੰ ਮਿਲਣ ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਆ ਕਿ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਇਹਨਾਂ ਬੱਚਿਆਂ ਦੀ। ਇਹਨਾਂ ਦੇ ਉੱਤੇ ਬੜਾ ਮਤਲਬ ਕਿ ਹੁੰਦਾ ਸੰਕਟ ਆ, ਇਹ ਬੜੇ ਮੁਸ਼ਕਲ ਸਮੇਂ ਵੇਖ ਕੇ ਆਏ ਆ। ਇਹਨਾਂ ਦੇ ਮਾਪਿਆਂ ਨੇ ਤੰਗੀਆਂ ਤੁਰਸ਼ੀਆਂ ਕੱਟ ਕੇ ਇਹਨਾਂ ਨੂੰ ਇੱਥੇ ਭੇਜਿਆ ਤੇ ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਇਹਨਾਂ ਬੱਚਿਆਂ ਦੀ ਤੁਸੀਂ ਮਦਦ ਕਰੋ। ਤੇ ਲਗਭਗ ਉੱਥੇ ਉਹਨਾਂ ਨੇ ਕਿਹਾ ਕਿ 1,30,000 ਬੱਚਿਆਂ ਦੇ ਵਰਕ ਪਰਮਿਟ ਜਿਹੜੇ ਉਹ ਖਤਮ ਹੋ ਰਹੇ ਆ ਤੇ ਸਰਕਾਰ ਜਿਹੜੀ ਆ ਉਹ ਅੱਗੇ ਇਹਨਾਂ ਨੂੰ ਐਕਸਟੈਂਸ਼ਨ ਨਹੀਂ ਦੇ ਰਹੀ। ਇਹਨਾਂ ਦੀ ਮੰਗ ਆ ਕਿ ਇਹ ਸਾਰੇ ਜਿਹੜੇ ਬੱਚੇ ਆ ਇਹ ਹੁਣ ਵਾਪਸ ਨਹੀਂ ਜਾ ਸਕਦੇ, ਇਹਨਾਂ ਨੂੰ ਜਿਹੜਾ ਵਰਕ ਪਰਮਿਟ ਉਹ ਐਕਸਟੈਂਡ ਕੀਤੇ ਜਾਣ ਤਾਂ ਕਿ ਪੱਕੇ ਤੌਰ ਤੇ ਹੌਲੀ ਹੌਲੀ ਇੱਥੇ ਆਪਣਾ ਜਿਹੜਾ ਮੁਲਕ ਆ ਉਹਨੂੰ ਆਪਣਾ ਮੁਲਕ ਬਣਾ ਸਕਣ।
ਸੁਪਰੀਮ ਕੋਰਟ ਦੇ ਵੱਲੋਂ ਜੇਲ੍ਹ ਰਜਿਸਟਰ ਚੋਂ ਜਾਤੀ ਭੇਦਭਾਵ ਵਾਲੇ ਨਿਯਮ ਹਟਾਉਣ ਦੇ ਹੁਕਮ।
ਇਹ ਖਬਰ ਆਪਾਂ ਹਰਿੰਦਰ ਕੱਲ ਵੀ ਕੀਤੀ ਸੀ, ਇਹ ਕੇਸ ਚੱਲ ਰਿਹਾ ਸੀਗਾ ਤੇ ਹੁਣ ਉਹਦਾ ਫਾਈਨਲ ਆਰਡਰ ਆ ਗਿਆ ਕਿ ਜੇਲ੍ਹਾਂ ਦਾ ਜਿਹੜਾ ਮੈਨੂਅਲ ਆ ਉਹ ਗਲਤ ਬਣੇ ਹੋਏ ਆ। ਖਾਸ ਕਰਕੇ ਜਾਤ ਪਾਤ ਨੂੰ ਲੈ ਕੇ ਉਹਨਾਂ ਨੇ ਕਾਫੀ ਇਤਰਾਜ਼ ਉਠਾਇਆ। ਉਹਨਾਂ ਨੇ ਕਿਹਾ ਕਿ ਜ਼ਰੂਰੀ ਨਹੀਂ ਕਿ ਜੇ ਕੋਈ ਦਲਿਤ ਘਰ ਪੈਦਾ ਹੋਇਆ ਤੇ ਉਹਨੂੰ ਤੁਸੀਂ ਟਾਇਲਟ ਸਾਫ਼ ਕਰਨ ਦੀ ਡਿਊਟੀ ਦਿਓਗੇ ਤੇ ਜੇ ਕੋਈ ਉੱਚੀ ਜਾਤ ਦਾ ਤੇ ਉਹਨੂੰ ਲੰਗਰ ਪਕਾਉਣ ਦੀ ਡਿਊਟੀ ਦਿਓਗੇ। ਕਹਿੰਦੇ ਇਹ ਤੇ ਤੁਸੀਂ ਹੋਰ ਉਹ ਜਿਹੜਾ ਜਾਤੀਵਾਦ ਨੂੰ ਫੈਲਾ ਰਹੇ ਹੋ। ਤੇ ਖਾਸ ਕਰਕੇ ਜਿਹੜੀਆਂ ਰਾਜਸਥਾਨ ਤੇ ਮਹਾਰਾਸ਼ਟਰ ਦੀਆਂ ਜੇਲ੍ਹਾਂ ਨੇ ਉਹਦੇ ਜਿਹੜੇ ਮੈਨੂਅਲ ਸੀ ਉਹ ਬੜੇ ਇਤਰਾਜ਼ਯੋਗ ਸੀਗੇ। ਤੇ ਜਿਹੜਾ ਰਾਜਸਥਾਨ ਉਹਦੇ ਵਿੱਚ ਤੇ ਅਜੇ ਤੱਕ ਕਬੀਲਿਆਂ ਵਾਲਾ ਵਾਤਾਵਰਨ ਆ ਤੇ ਵੱਖਰੇ ਵੱਖਰੇ ਕਬੀਲਿਆਂ ਦੇ ਉੱਚੇ ਨੀਵੇਂ ਹੋਣ ਦੀ ਜਿਹੜੀ ਗੱਲ ਆ ਉਹ ਕੀਤੀ ਜਾਂਦੀ ਆ। ਤੇ ਸੁਪਰੀਮ ਕੋਰਟ ਨੇ ਇਹਦਾ ਨੋਟਿਸ ਲਿਆ। ਉਹਨਾਂ ਨੇ ਕਿਹਾ ਕਿ ਇਹ ਜ਼ਰੂਰੀ ਨਹੀਂਗਾ ਕਿ ਸਫਾਈ ਕਰਨ ਵਾਲਾ ਜਿਹੜਾ ਉਹ ਨੀਵੇਂ ਘਰ 'ਚ ਹੀ ਕਿਤੇ ਪੈਦਾ ਹੋਇਆ ਹੋਵੇ ਤੇ ਉਹਨੂੰ ਸਫਾਈ ਕਰਨ ਤੁਸੀਂ ਲਾਓ ਤੇ ਕੋਈ ਚੰਗੇ ਘਰ ਦਾ ਤੇ ਉਹ ਖਾਣਾ ਬਣਾਵੇ। ਸੋ ਉਹਨਾਂ ਨੇ ਕਿਹਾ ਕਿ ਮਤਲਬ ਜਿਹੜਾ ਅਛੂਤਤਾ ਹੁੰਦਾ ਵਾਲਾ ਵਾਤਾਵਰਨ ਆ ਇਹ ਜੇਲ੍ਹਾਂ 'ਚ ਨਹੀਂ ਚੱਲਣਾ ਚਾਹੀਦਾ, ਇਹਦੀ ਇਜਾਜ਼ਤ ਨਹੀਂ ਦੇਣੀ ਚਾਹੀਦੀ।
ਜੀ, ਸੀ ਉਹ ਲਾਸਟ ਖਬਰ ਜਿਹੜੀ ਉਹ ਕਰਦੇ ਹਾਂ। ਹਰਿਆਣਾ ਦੇ ਸਾਬਕਾ ਮੰਤਰੀ ਅੰਬਾਲਾ ਕੈਂਟ ਵਿਧਾਨ ਸਭਾ ਸੀਟ ਤੋਂ ਭਾਜਪਾ ਦੇ ਉਮੀਦਵਾਰ ਅਨਿਲ ਵਿਜ ਨੇ ਗੱਲਬਾਤ ਦੌਰਾਨ ਕਿਹਾ ਕਿ ਸਾਨੂੰ ਬਹੁਤ ਸਮਰਥਨ ਮਿਲ ਰਿਹਾ।
ਇਹ ਉੱਥੇ ਇਲੈਕਸ਼ਨ ਹੈ ਜੀ, ਆਖਰੀ ਦਿਨ ਚੱਲ ਰਿਹਾ ਹੁਣ ਉੱਥੇ। ਤੇ ਵਿਜ ਸਾਹਿਬ ਕਹਿੰਦੇ ਆ ਕਿ ਜਿਹੜੇ ਲੋਕ ਤੇ ਮੇਰੇ ਨਾਲ ਤੁਰੇ ਫਿਰਦੇ ਆ ਜਾਂ ਮੇਰੇ ਆ ਉਹ ਅਸਲ 'ਚ ਲੋਕ ਆ, ਬਾਕੀ ਸਾਰੇ ਕਿਰਾਏ ਤੇ ਲੈਂਦੇ ਹੋਏ ਆ। ਤੇ ਦੂਜੇ ਪਾਸੇ ਜਿਹੜੇ ਆਪਣੀ ਬੀਬੀ ਆ ਹੇਮਾ ਮਾਲਿਨੀ, ਉਹਨੇ ਕਿਹਾ ਕਿ 10 ਸਾਲ ਸਾਡੀ ਸਰਕਾਰ ਨੇ ਬੜਾ ਚੰਗਾ ਕੰਮ ਕੀਤਾ ਤੇ ਅਸੀਂ ਤੇ ਫੇਰ ਜਿੱਤ ਰਹੇ ਆ। ਤੇ ਕੋਈ ਲੋਕ ਜਿਹੜੇ ਆ ਉਹ ਬੜੇ ਖੁਸ਼ ਆ ਵੀ ਬੜਾ ਕੁਝ ਕਰਤਾ ਭਾਰਤੀ ਜਨਤਾ ਪਾਰਟੀ ਨੇ। ਤੇ ਦੂਲੋ ਸਾਹਿਬ ਨੇ Punjab ਤੋਂ ਉੱਥੇ ਅਬਜ਼ਰਵਰ ਬਣਾ ਕੇ ਭੇਜੇ ਹੋਏ ਕਿਸੇ ਇੱਕ ਕੰਸਟੀਚੁਐਂਸੀ ਦੇ, ਤੇ ਉਹਨਾਂ ਨੇ ਵੀ ਕਿਹਾ ਕਿ ਹਰਿਆਣੇ 'ਚ 10 ਸਾਲ ਭਾਰਤੀ ਜਨਤਾ ਪਾਰਟੀ ਤਾਕਤ 'ਚ ਰਹੀ ਆ ਤੇ ਉਹਨਾਂ ਦੀ ਉਮੀਦਾਂ ਤੇ ਖਰਾ ਨਹੀਂ ਉਤਰੀ, ਇਸ ਕਰਕੇ ਲੋਕਾਂ ਦਾ ਭਾਰਤੀ ਜਨਤਾ ਪਾਰਟੀ ਤੋਂ ਮੋਹ ਭੰਗ ਹੋ ਗਿਆ ਤੇ ਭਾਰਤੀ ਜਨਤਾ ਪਾਰਟੀ ਨੂੰ ਚੱਲਦਾ ਕਰਨ ਦੇ ਰੌ 'ਚ ਨੇ ਲੋਕ, ਤੇ ਹਰਿਆਣੇ 'ਚ ਜਿਹੜੀ ਆ ਉਹ ਕਾਂਗਰਸ ਦੀ ਇੱਕ ਲਹਿਰ ਚੱਲ ਰਹੀ ਆ ਤੇ ਸਾਡੀ ਜਿੱਤ ਯਕੀਨੀ, ਯਾਨੀ ਕਿ ਇਲੈਕਸ਼ਨ ਦਾ ਸਮਾਂ ਤੇ ਇਹ ਸਿਆਸੀ ਬਿਆਨ ਨੇ।
ਜੀ ਬਿਲਕੁਲ। ਸੋ ਬਹੁਤ ਧੰਨਵਾਦ ਵਿਸਤਾਰਤ ਚਰਚਾ ਦੇ ਵਾਸਤੇ। ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸਾਨੂੰ ਫੀਡਬੈਕ ਦਿੰਦੇ ਰਹਿਣਾ, ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਸੋ ਫਿਰ ਹਾਜ਼ਰ ਹੋਵਾਂਗੇ, ਅੱਜ ਦੇ ਲਈ ਇੰਨਾ ਹੀ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।